ਕਹਿੰਦਾ, ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ, ਪਰ ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਦਰਿਆ ਵੰਡੇ ਗਏ, ਹੱਦਾਂ ਵੰਡੀਆਂ ਗਈਆਂ, ਸਰਹੱਦਾਂ ਵੰਡੀਆਂ ਗਈਆਂ, ਮੁਲਕ ਵੰਡੇ ਗਏ, ਪਰ ਜੇ ਨਹੀਂ ਕੁਝ ਵੰਡ ਹੋਇਆ ਤੋ ਇਸ ਦਰਿਆ ਤੋਂ ਪਾਰ ਦੇ ਪਿੰਡਾਂ ਦਾ, ਲੋਕਾਂ ਦਾ ਦੁੱਖ ਤੇ ਦਰਦ, ਕਿਉਂਕਿ ਅੱਜ ਵੀ ਲੋਕ ਜਿਹੜੇ ਆ ਉਹ ਇਸ ਦਰਿਆ ਤੋਂ ਜਿਹੜਾ ਆ ਪਾਰ ਜਾਣ ਵਾਸਤੇ, ਉਹ ਅੱਗੇ ਅਗਾੜੀ ਜਾਣ ਵਾਸਤੇ, ਇਹਨਾਂ ਪਿੰਡਾਂ ਵਿੱਚ, ਲਸਿਆਣ ਕਜਲਾ ਪਿੰਡ ਜਾਣ ਵਾਸਤੇ ਜਿਹੜਾ ਆ ਇੱਕ ਬੇੜੇ ਦਾ ਸਹਾਰਾ ਲੈਂਦੇ ਆ। ਜਦੋਂ ਪਾਣੀ ਆਉਂਦਾ ਆ, ਬਰਸਾਤਾਂ ਹੁੰਦੀਆਂ ਨਾ, ਇੱਥੇ ਬੇੜੇ ਰਾਹੀਂ ਜਿਹੜਾ ਆ ਉਹ ਜਾਣਾ ਪੈਂਦਾ ਆ। ਪਰ ਹੁਣ ਜਿਹੜਾ ਆ ਜਦੋਂ ਪਾਣੀ ਘੱਟ ਜਾਂਦਾ ਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਆ ਇੱਕ ਪਲਟੂਨ ਪੁਲ ਜਿਹੜਾ ਆ ਉਹ ਆਰਜ਼ੀ ਤੌਰ 'ਤੇ ਬਣਾਇਆ ਜਾਂਦਾ ਆ, ਢੋਲ ਸੁੱਟ ਕੇ ਵਿੱਚ ਫੱਟਿਆਂ ਦਾ। ਪਰ ਹੁਣ ਇਹਨਾਂ ਲੋਕਾਂ ਦਾ ਐਡਾ ਮੁਸ਼ਕਲ ਆ ਵੀ ਨਾ ਇਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਹਿੰਦੁਸਤਾਨ 'ਚ ਆ ਜਾਂ ਪਾਕਿਸਤਾਨ 'ਚ ਆ। ਕਾਰਨ ਇਹ ਆ ਵੀ ਵੋਟਾਂ ਵੇਲੇ ਜਿਹੜਾ ਆ ਉਹ ਇਹਨਾਂ ਨੇ ਬਾਈਕਾਟ ਵੀ ਕੀਤਾ ਸੀਗਾ ਵੀ ਅਸੀਂ ਵੋਟ ਨਹੀਂ ਪਾਉਣੀ ਕਿਸੇ ਨੂੰ, ਕਿਉਂਕਿ 75 ਸਾਲ ਹੋ ਗਿਆ, ਲਗਭਗ 76 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਾਲੇ ਤੱਕ ਕਹਿੰਦੇ ਸਾਡੀ ਨਹੀਂ ਸੁਣੀ ਗਈ। ਗਾਂਹ ਵੀ ਪਤਾ ਨਹੀਂ ਸੁਣੀ ਜਾਣੀ ਆ ਕਿ ਨਹੀਂ ਜਾਣੀ। ਕਈ ਸਰਕਾਰਾਂ ਆਈਆਂ, ਕਈ ਚਲ ਗਈਆਂ। ਤਸਵੀਰਾਂ ਦੂਏ ਬੰਨੇ ਵੀ ਦਿਖਾਉਣ ਦੀ ਜੇ ਕੋਸ਼ਿਸ਼ ਕਰਾਂ ਵੀ ਇਹਦੇ ਲਾਗੇ ਇੱਕ ਹਵੇਲੀ ਨੁਮਾ ਜਿਹੜਾ ਇੱਕ ਚੀਜ਼ ਬਣੀ ਹੋਈ ਆ, ਬਿਲਡਿੰਗ ਬਣੀ ਹੋਈ ਆ, ਜਿੱਥੇ ਲੋਕੀ ਪ੍ਰੀ ਵੈਡਿੰਗਸ ਜਾਂ ਹੋਰ ਗਾਣੇ ਗੂਣੇ ਵਗੈਰਾ ਸ਼ੂਟ ਕਰਦੇ ਹੁੰਦੇ। ਇੱਕ ਕਾਫੀ ਸੋਹਣੀਆਂ ਤਸਵੀਰਾਂ ਜਿਹੜੀਆਂ ਇੱਥੇ ਆਉਂਦੀਆਂ ਸੀਗੀਆਂ, ਪਰ ਪਾਣੀ ਇੰਨਾ ਵਧਿਆ ਰਾਵੀ ਤੇ ਉੱਜ ਦਾ ਜਿਹੜਾ ਪਾਣੀ ਆ, ਉਹ ਦੋਨਾਂ ਦਾ ਇੱਥੇ ਮੇਲ ਹੁੰਦਾ ਆ। ਪਾਣੀ ਵਧਣ ਨਾਲ ਇਹ ਪਾਣੀ ਜਿਹੜਾ ਆ ਇੱਥੇ ਅੰਦਰ ਤੱਕ ਆ ਗਿਆ। ਇਹ ਅੰਦਰ ਦੀ ਤਸਵੀਰ ਵੀ ਤੁਸੀਂ ਦੇਖੋ, ਆਹ ਦੇਖੋ, ਇੱਥੇ ਰੇਤ ਜੰਮੀ ਹੋਈ ਆ, ਮੇਰੇ ਉੱਤੋਂ ਦੀ ਜੀ ਗਿਆ ਪਾਣੀ, ਤੇ ਹਾਲੇ ਵੀ ਪਾਣੀ ਦੇ ਨਿਸ਼ਾਨ ਜਿਹੜੇ ਆ ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਆਹ ਦੇਖੋ, ਇੱਥੇ ਇੱਥੇ ਤੱਕ ਪਾਣੀ ਸੀਗਾ। ਤੇ ਜਿਹੜੀਆਂ ਖੂਬਸੂਰਤ ਜਿੱਥੇ ਲੋਕੀ ਤਸਵੀਰਾਂ ਖਿੱਚਦੇ ਹੁੰਦੇ ਸੀ, ਅੱਜ ਉਹਦੀਆਂ ਤਸਵੀਰਾਂ ਜਿਹੜੀਆਂ ਉਹ ਬਦਲੀਆਂ ਹੋਈਆਂ, ਉਹਦਾ ਬੇੜਾ ਗਰਕ ਹੋਇਆ ਪਿਆ ਆ। ਤੇ ਇਹ ਹਾਲਾਤ ਬਣਾਏ ਨੇ ਇਹਨਾਂ ਦਰਿਆਵਾਂ ਨੇ, ਇਹਨਾਂ ਪਾਣੀਆਂ ਨੇ। ਹੁਣ ਕਸੂਰ ਕਿਸ ਦਾ ਆ, ਕੁਦਰਤ ਦਾ ਕਿ ਸਰਕਾਰ ਦਾ, ਇਹ ਤੁਸੀਂ ਦੱਸ ਸਕਦੇ ਹੋ।